ਇੱਕ ਸੌ ਪੱਚੀਵੀਂ ਸ਼ੇਰੇ ਪੰਜਾਬ ਦੀ ਬਰਸੀ ਮਨਾਈ। ਪ੍ਰਿੰਸੀਪਲ ਸਤਵੀਰ ਸਿੰਘ ਜੀ ਪੰਜਾਬ ਇੱਥੋਂ ਪੰਜਾਬ ਦੀ ਧਰਤੀ ਤੋਂ ਗਏ। ਪ੍ਰਿੰਸੀਪਲ ਸਤਵੀਰ ਸਿੰਘ ਕਹਿੰਦਾ ਜਦੋਂ ਮੈਂ ਗਿਆ, ਕਹਿੰਦਾ ਬਾਕੀ ਗੁਰੂ ਘਰਾਂ ਨੂੰ ਵੇਖਿਆ, ਜਦੋਂ ਘੁੰਮਦੇ ਘੁਮਾਉਂਦੇ ਕਹਿੰਦਾ ਸਮਾਂ ਬਣਿਆ, ਹਾਂਜੀ ਸ਼ੇਰੇ ਪੰਜਾਬ ਦੀ ਮੜੀ ਤੇ ਜਾਣਾ ਹੈ। ਰਾਤ ਦਾ ਦਰਬਾਰ ਕਵੀ ਦਰਬਾਰ ਹੋਇਆ ਉੱਥੇ। ਕਹਿੰਦਾ ਜਦੋਂ ਕਵੀ ਦਰਬਾਰ ਹੋਣਾ ਸੀ, ਕਹਿੰਦਾ ਜਦੋਂ ਸਾਰੇ ਪਾਸੇ ਘੁੰਮਦਾ ਘੁੰਮਦਾ ਮੈਂ ਉਸ ਮੜੀ ਦੇ ਕੋਲ ਗਿਆ, ਕਹਿੰਦਾ ਜਦੋਂ ਮੈਂ ਮੜੀ ਦੇ ਕੋਲ ਪਹੁੰਚਿਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਅੱਜ ਵੀ ਸਿੰਘਾਂ ਦੀ ਦੇਖਦੇ ਆ, ਧਾਹਾਂ ਮਾਰਦੇ ਉਸ ਮੜੀ ਦੇ ਕੋਲੋਂ ਵਾਪਸ ਆਉਂਦੇ ਨੇ, ਧਾਹਾਂ ਮਾਰਦੇ ਸ਼ੇਰੇ ਪੰਜਾਬ ਦੀ ਮੜੀ ਦੇ ਕੋਲ। ਕਹਿੰਦਾ ਜਦੋਂ ਮੈਂ ਮੜੀ ਦੇ ਕੋਲ ਦੀ ਲੰਘਿਆ, ਕਹਿੰਦਾ ਮੇਰੇ ਵਿੱਚ ਇੱਕ ਹੂਕ ਨਿਕਲੀ, ਇੱਕ ਹਾਅ ਨਿਕਲੀ। ਕਹਿੰਦਾ ਮੇਰੇ ਕੋ ਅੰਦਰੋਂ ਬੋਲ ਨਿਕਲੇ, ਕਹਿੰਦਾ ਬਰਬਾਦੀਆਂ ਵੀ ਵੇਖੀਆਂ, ਆਬਾਦੀਆਂ ਵੀ ਵੇਖੀਆਂ, ਦੱਸੇ ਮੜ੍ਹੀ ਰਣਜੀਤ ਦੀ ਇਹਨਾਂ ਗੁਲਾਮਾਂ ਨੇ ਕਦੀ ਆਜ਼ਾਦੀਆਂ ਵੀ ਵੇਖੀਆਂ। ਅਸੀਂ ਅੱਜ ਗੁਲਾਮ ਹੋ ਗਏ, ਕਿਤੇ ਅਸੀਂ ਆਜ਼ਾਦ ਸੀ, ਇਸ ਦੇਸ਼ ਦੇ ਬਾਦਸ਼ਾਹ ਸੀ। ਕਹਿੰਦਾ ਉਸ ਵੇਲੇ ਮੇਰੇ ਅੰਦਰ ਹੂਕ ਨਿਕਲੀ, ਆਵਾਜ਼ ਨਿਕਲੀ, ਮੈਂ ਧਾਹਾਂ ਮਾਰੀਆਂ ਉਸ ਮੜੀ ਦੇ ਕੋਲ ਵੀ ਸ਼ੇਰੇ ਪੰਜਾਬ। ਕਿਸੇ ਨੇ ਸ਼ਾਇਰ ਨੇ ਬੜਾ ਸੁੰਦਰ ਵਚਨ ਲਿਖਿਆ, ਕਹਿੰਦਾ ਮੜੀਏ ਸ਼ੇਰ ਪੰਜਾਬ ਦੀਏ, ਇੱਕ ਵਾਰ ਜਗਾ ਦੇ ਸ਼ੇਰ ਨੂੰ, ਕਿਤੇ ਇੱਕ ਵਾਰ ਮੜੀਏ ਸ਼ੇਰੇ ਪੰਜਾਬ ਨੂੰ ਜਗਾ ਦੇ, ਅਸੀਂ ਫਿਰ ਤੋਂ ਰਾਜ ਭਾਗ ਦੇ ਮਾਲਕ ਬਣ ਜਾਈਏ। ਅਸੀਂ ਅੱਜ ਗੁਲਾਮ ਹੋ ਗਏ। ਅਸੀਂ ਕਹਿੰਦੇ ਆ ਦੋਹਰਿਆਂ ਵਿੱਚ ਰਾਜ ਕਰੇਗਾ ਖਾਲਸਾ। ਉਹ ਕਿਹਦੀ ਗੱਲ ਕੀਤੀ ਹੈ? ਇਹ ਰਾਜ ਕਰੇਗਾ ਖਾਲਸਾ ਦੋਹਰਾ ਕਦੇ ਬੋਲਣ ਨੂੰ ਬਣਿਆ ਹੈ? ਸਵੇਰ ਨੂੰ ਵੀ ਪੜ੍ਹ ਲਿਆ, ਸ਼ਾਮ ਨੂੰ ਪੜ੍ਹ ਲਿਆ। ਸਾਡਾ ਕਦੇ ਗ੍ਰੰਥੀ ਸਿੰਘ ਦੋਹਰਾ ਨਾ ਪੜ੍ਹਿਆ, ਅਸੀਂ ਪਿੱਛੋਂ ਆ ਕੇ ਫੜ ਲੈਂਦੇ, ਤੂੰ ਦੋਹਰਾ ਨਹੀਂ ਪੜ੍ਹਿਆ। ਅਸੀਂ ਫੜ ਲਈਦਾ ਪਿੱਛੋਂ, ਤੂੰ ਦੋਹਰਾ ਨਹੀਂ ਪੜ੍ਹਿਆ। ਇਹ ਕਦੇ ਦੋਹਰਾ ਪੜ੍ਹਨ ਵਾਸਤੇ ਬਣਿਆ ਹੈ? ਰਾਜ ਕਰੇਗਾ ਖਾਲਸਾ। ਮੱਕੇ ਦੀ ਧਰਤੀ ਤੇ ਕਾਜੀ ਰੁਕਨਦੀਨ ਦੇ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਨੇ ਨਾਰਾ ਬੁਲੰਦ ਕੀਤਾ ਸੀ। ਕਰਨੀ ਨਾਮੇ ਦੇ ਆਖਰੀ ਬੋਲ ਨੇ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਖੁਆਰ ਹੋਏ ਸਭ ਮਿਲेंगे, ਬਚੇ ਸਰਨ ਜੋ ਹੋਏ। ਐਵੇਂ ਦੋਹਰਾ ਬਣਨ ਵਾਸਤੇ, ਬੋਲਣ ਵਾਸਤੇ ਨਹੀਂ ਬਣਿਆ। ਇਸ ਰਾਜ ਉਹ ਰਾਜ ਕਰੇਗਾ ਖਾਲਸਾ ਦੇ ਅਸੀਂ ਉਸ ਸੁਨਹਿਰੀ ਦੌਰ ਨੂੰ ਮਾਣਿਆ।